ਖਰੇ ਆਉਂਦੇ ਨਾਲ ਖਾਂਦੇ ਕਈ ਭੁੱਖੇ ਮਨ ਵਿਚਾਰੇ ਕਰਵਾਉ ਮੇਰੇ ਆ ਮੋਲਾ ਵਾਉ ਮੇਰੇ ਆ ਮੋਲਾ ਹੋ ਜਿੰਨੂ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ ਹੋ ਜਿੰਨੂ ਮਿੱਟੀ ਨਾਲ ਮਿੱਟੀ ਚੋਂ ਇੱਕ ਠੱਗ ਬਣਾਉਂਦਾ ਕੋਠੀ ਹੁ ਸੱਚਾ ਚੁੱਪ ਹੈ ਤੈਉ ਮਾੜਾ ਹੁ ਸੱਚਾ ਚੁੱਪ ਹੈ ਤੈਉ ਮਾੜਾ ਹਉ ਕੰਜਰ ਮਾਰੇ ਲਲਕਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵਾਹ ਜੀ ਵਾਹ ਇਹ ਵਾਹ ਮੇਰੇ ਜਿੰਨੀ ਮਰਜ਼ੀ ਰਕਮ ਕਮਾ ਲਈ ਹੋ ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ ਨਾਲੇ ਦਿਨ ਕੱਟਦੇ ਵਿੱਚ ਫਿਕਰਾਂ ਦਿਨ ਕੱਟਦੇ ਵਿੱਚ ਫਿਕਰਾਂ ਉਤੋਂ ਰਾਤ ਗਣੌਂਦੀ ਤਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵਾਹ ਮੇਰੇ ਆਂ ਮੋਲਾ ਵਾਹ ਮੇਰੇ ਯਾਨੇ ਸਾਡੇ ਬੰਦ ਕਰ ਦੇ ਹੋਇਆ ਤੂੰ ਅੱਖਾਂ ਖੋਲ ਰੱਬਾ ਯਾਨੇ ਸਾਡੇ ਬੰਦ ਕਰ ਦੇ ਆ ਬੈਠਾ ਵਿੱਚ ਤੂੰ ਹੀ ਦੇ ਕਮਲਾ ਇਹ ਬੈਠਾ ਵਿੱਚ ਤੂੰ ਹੀ ਦੇ ਕਮਲਾ ਤੈਨੂੰ ਹੀ ਤਾਨੇ ਮਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵਾਉ ਮੇਰੇ ਆ ਮੋਲਾ ਵਾਉ very ah. good very good